ਕੈਨੇਡਾ ਅਮਰੀਕਾ ਨੂੰ ਬਹੁਤ ਵਧੀਆ ਸ਼ੋਅ ਕੀਤਾ ਜਾ ਰਿਹਾ ਤੇ ਪੰਜਾਬ ਨੂੰ ਮਾੜਾ ਸ਼ੋਅ ਕੀਤਾ ਜਾ ਰਿਹਾ, ਲੋੜ ਤੋਂ ਜ਼ਿਆਦਾ ਮਤਲਬ ਇਹਨੂੰ ਗਿਰਾ ਕੇ ਦਿਖਾਇਆ ਜਾ ਰਿਹਾ ਕਿ ਜੀ ਇੱਥੇ ਤਾਂ ਨਸ਼ੇ ਬਹੁਤ ਆ ਗਏ।
ਜੀ ਜੀ
ਹੁਣ ਚਿੱਟੇ ਦਾ ਜਿੰਨਾ ਰੌਲਾ ਪਾਇਆ ਜਾ ਰਿਹਾ, ਕੀ ਤੁਹਾਨੂੰ ਲੱਗਦਾ ਵੀ ਇੰਨਾ ਚਿੱਟਾ ਹੈ
ਹੂੰ
ਜਿੰਨਾ ਆਪਾਂ ਇੱਥੇ ਦਿਖਾ ਰਹੇ ਹਾਂ ਜੀ? ਇੱਥੇ ਤਾਂ ਜਮਾਂ ਹੀ ਮਾੜਾ ਬੇੜਾ ਗਰਕ ਗਿਆ, ਓਨਾ ਬੇੜਾ ਗਰਕ ਤਾਂ ਨਹੀਂ ਹੈ ਪੰਜਾਬ ਦਾ ਨਾ।
ਜੀ
ਉੱਥੇ ਵੀ ਤਾਂ ਸੁਸਾਈਡ ਲੋਕ ਕਰ ਰਹੇ ਆ, ਉੱਥੇ ਹਾਰਟ ਅਟੈਕ ਵੀ ਹੋ ਰਹੇ ਆ, ਕੈਂਸਰ ਵੀ ਹੋ ਰਿਹਾ, ਨਸ਼ਾ ਵੀ ਚੱਲ ਰਿਹਾ, ਤਾਂ ਫਿਰ ਉਧਰਲੀ ਲਾਈਫ ਨੂੰ ਕਿਤੇ ਲੌਬਿੰਗ ਤਾਂ ਨਹੀਂ ਕੀਤੀ ਜਾ ਰਹੀ ਜਿਵੇਂ?
ਜੀ ਜੀ।
ਪਰ ਫਿਰ ਵੀ ਪਹਿਲਾਂ ਨਾਲੋਂ ਆਪਾਂ ਪੰਜਾਬ ਨੂੰ ਮਾੜਾ ਕਿਉਂ ਗਿਣਨ ਲੱਗੇ? ਕੀ ਆਪਣੀ ਖੇਤੀ ਦੀ ਝਾੜ ਵੀ ਵਧੇ ਨੇ ਫਸਲਾਂ ਦੇ?
ਪਰ ਹੁਣ ਅਸੀਂ ਆਪਣੇ ਆਪ ਨੂੰ ਕੰਪੇਅਰ ਕਿਹਦੇ ਨਾਲ ਕਰਦੇ ਹਾਂ ਇਹ ਦੇਖਣਾ। ਆਪਾਂ ਆਪਣੇ ਆਪ ਨੂੰ ਦੂਜੀਆਂ ਸਟੇਟਸ ਨਾਲ ਤਾਂ ਕੰਪੇਅਰ ਨਹੀਂ ਕਰਦੇ ਨਾ, ਆਪਾਂ ਕਰਦੇ ਹਾਂ ਕੈਨੇਡਾ ਨਾਲ।
ਕੰਪੈਰੀਜ਼ਨ ਕਰਕੇ ਆਪਾਂ ਇਹਨੂੰ ਅਪ ਕਰਨ ਦੀ ਬਜਾਏ ਇਹਨੂੰ ਛੱਡ ਕੇ ਭੱਜ ਜਾਂਦੇ ਆ।
ਜੀ।
ਕਹਿੰਦੇ ਜਿਹੜੇ ਕਬੱਡੀ ਖੇਡਦੇ ਆ ਮੁੰਡੇ, ਜਦੋਂ ਉਹ ਮਤਲਬ ਕੈਨੇਡਾ ਅਮਰੀਕਾ ਦੇ ਵਿੱਚ ਧੁੱਪ ਨਿਕਲਦੀ ਹੈ ਨਾ, ਸੰਡੇ ਦੀ ਸੰਡੇ ਕਬੱਡੀ ਖੇਡਦੇ ਆ, ਤਾਂ ਉਹਨਾਂ ਦੇ ਸੂਲਾਂ ਵਾਂਗੂ ਚੁੱਭਦੀ ਹੈਗੀ ਧੁੱਪ।
ਹੂੰ ਹੂੰ
ਹਰ ਚੌਥਾ ਬੰਦਾ ਕੈਨੇਡਾ ਦੇ ਵਿੱਚ ਕੈਂਸਰ ਨਾਲ ਮਰਦਾ, ਤੇ ਆਪਾਂ ਪੰਜਾਬ ਨੂੰ ਕੈਂਸਰ ਹੱਬ ਬਣਾਈ ਬੈਠੇ ਹੈਗੇ।
ਹੂੰ, ਜੀ ਜੀ ਜੀ।
ਤੁਹਾਨੂੰ ਕਿਤੇ ਨਾ ਕਿਤੇ ਇਹ ਲੱਗਦਾ ਕਿ ਜਿਹੜਾ ਕੈਨੇਡਾ ਅਮਰੀਕਾ ਨੂੰ ਬਹੁਤ ਵਧੀਆ ਸ਼ੋਅ ਕੀਤਾ ਜਾ ਰਿਹਾ ਤੇ ਪੰਜਾਬ ਨੂੰ ਮਾੜਾ ਸ਼ੋਅ ਕੀਤਾ ਜਾ ਰਿਹਾ, ਲੋੜ ਤੋਂ ਜ਼ਿਆਦਾ ਮਤਲਬ ਇਹਨੂੰ ਗਿਰਾ ਕੇ ਦਿਖਾਇਆ ਜਾ ਰਿਹਾ ਕਿ ਜੀ ਇੱਥੇ ਤਾਂ ਨਸ਼ੇ ਬਹੁਤ ਆ ਗਏ।
ਜੀ ਜੀ।
ਹੁਣ ਚਿੱਟੇ ਦਾ ਜਿੰਨਾ ਰੌਲਾ ਪਾਇਆ ਜਾ ਰਿਹਾ, ਕੀ ਤੁਹਾਨੂੰ ਲੱਗਦਾ ਵੀ ਇੰਨਾ ਚਿੱਟਾ ਹੈ ਜਿੰਨਾ ਆਪਾਂ ਇੱਥੇ ਦਿਖਾ ਰਹੇ ਹਾਂ ਜੀ?
ਹੂੰ
ਇੱਥੇ ਤਾਂ ਜਮਾਂ ਹੀ ਮਾੜਾ ਬੇੜਾ ਗਰਕ ਗਿਆ, ਓਨਾ ਬੇੜਾ ਗਰਕ ਤਾਂ ਨਹੀਂ ਹੈ ਪੰਜਾਬ ਦਾ ਨਾ। ਇੱਥੇ ਵੀ ਸਾਢੇ ਤਿੰਨ ਕਰੋੜ ਲੋਕ ਰਹਿ ਰਹੇ ਆ ਚੰਗੀ ਜ਼ਿੰਦਗੀ, ਤੇ ਉੱਥੇ ਵੀ ਤਾਂ ਸੁਸਾਈਡ ਲੋਕ ਕਰ ਰਹੇ ਆ, ਉੱਥੇ ਹਾਰਟ ਅਟੈਕ ਵੀ ਹੋ ਰਹੇ ਆ, ਕੈਂਸਰ ਵੀ ਹੋ ਰਿਹਾ, ਨਸ਼ਾ ਵੀ ਚੱਲ ਰਿਹਾ, ਤਾਂ ਫਿਰ ਉਧਰਲੀ ਲਾਈਫ ਨੂੰ ਕਿਤੇ ਲੌਬਿੰਗ ਤਾਂ ਨਹੀਂ ਕੀਤੀ ਜਾ ਰਹੀ?
ਜੀ। ਇਹ ਜੀ ਜੀ।
ਜਿਵੇਂ ਤੁਸੀਂ ਕਈ ਵੈਸਟ ਦੀਆਂ ਚੀਜ਼ਾਂ ਦੀ ਗੱਲ ਕੀਤੀ ਹੈ, ਖਾਣ ਪੀਣ ਦੀ, ਐਵੋਕਾਡੋ ਵਗੈਰਾ ਜੋ ਵੀ ਤੁਸੀਂ ਹੈ ਨਾ, ਕਾਫੀ ਬਰਾਊਨ ਬ੍ਰੈਡ ਜਾਂ ਡਰੈਸਸ, ਇਹ ਚੀਜ਼ਾਂ ਨੂੰ ਕਿਤੇ ਜਾਣਬੁੱਝ ਕੇ ਲੌਬਿੰਗ ਤਾਂ ਨਹੀਂ ਕੀਤੀ ਜਾ ਰਹੀ ਇਸ ਚੀਜ਼ ਨੂੰ ਵੀ ਫਾਈਨੈਂਸ਼ਲੀ ਆਪਣਾ ਫਾਇਦੇ ਖੱਟਣ ਲਈ?
ਹੂੰ ਹੂੰ ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਕੀਤੀ ਜਾ ਰਹੀ ਹੈ। ਇਹ ਫਾਈਨੈਂਸ਼ਲੀ ਹੀ ਕੀਤੀ, ਮਤਲਬ ਜਿਵੇਂ ਗਲੋਬਲਾਈਜੇਸ਼ਨ ਹੋਈ ਹੈ ਨਾ, ਲਿਬਰਲਾਈਜੇਸ਼ਨ ਵਰਗੀਆਂ ਚੀਜ਼ਾਂ ਆਈਆਂ, ਉਹ ਹੌਲੀ ਹੌਲੀ ਚੀਜ਼ਾਂ ਇੱਥੋਂ ਤੱਕ ਪਹੁੰਚ ਗਈਆਂ ਕਿ ਕੈਪੀਟਲਿਸਟ ਲੋਕ ਨੇ ਜਿਹੜੇ ਉਹ ਆਪਦੀਆਂ ਚੀਜ਼ਾਂ ਨੂੰ ਪ੍ਰਮੋਟ ਕਰਨ ਦੇ ਲਈ ਉਹਨਾਂ ਨੂੰ ਸਹੀ ਸਾਬਤ ਕਰਦੇ ਨੇ, ਤੇ ਉਹਨਾਂ ਦੀਆਂ ਚੀਜ਼ਾਂ ਹੁਣ ਪ੍ਰਮੋਟ ਹੋਣਗੀਆਂ। ਬ੍ਰਾਂਡਸ ਜਿਹੜੇ ਸਾਡੇ ਇੰਡੀਆ 'ਚ ਆਏ ਨੇ, ਉਹਨਾਂ ਨੂੰ ਲੋਕ ਤਾਂ ਹੀ ਖਰੀਦਣਗੇ ਜਦੋਂ ਉਹਨਾਂ ਨੂੰ ਪਤਾ ਲੱਗੂ ਵੀ ਇਹ ਸੂਟ ਪਾਉਂਦੇ ਨੇ ਜਾਂ ਕੁੜਤੇ ਪਜਾਮੇ ਪਾਉਂਦੇ ਨੇ, ਟ੍ਰੈਡੀਸ਼ਨਲ ਨੇ, ਬੈਕਵਰਡ ਲੋਕ ਨੇ। ਇੱਕ ਧਾਰਨਾ ਬਣਾ ਦਿੱਤੀ ਗਈ ਹੈ, ਭਾਵੇਂ ਕੱਪੜਿਆਂ ਨਾਲ ਸਾਨੂੰ ਬੈਕਵਰਡਨੈਸ ਨੂੰ ਜੋੜ ਦਿੱਤਾ ਗਿਆ ਤਾਂ ਕਿ ਤਾਂ ਕਿ ਅਸੀਂ ਦੇਖੀਏ ਕਿ ਮਾਡਰਨ ਲੋਕ ਕਿਹੜੇ ਹੁੰਦੇ ਨੇ, ਜਿਹੜੇ ਮਤਲਬ ਵੈਸਟਰਨ ਕੱਪੜੇ ਪਾਉਂਦੇ ਨੇ। ਸੋਚ ਦੇ ਨਾਲ ਇਹ ਚੀਜ਼ਾਂ ਜੋੜ ਦਿੱਤੀਆਂ ਗਈਆਂ, ਤਾਂ ਹੀ ਉਹ ਫਿਰ ਉਹ ਫਰਕ ਹੈ ਜਿਹੜਾ ਦੇਖਣ ਨੂੰ ਮਿਲਦਾ। ਫਿਰ ਅੱਜ ਕੱਲ੍ਹ ਹਰੇਕ ਚੀਜ਼ ਹੈ ਸਟੇਟਸ ਸਿੰਬਲ ਨਾਲ ਜੁੜ ਗਈ ਹੈ, ਠੀਕ ਹੈ। ਆਪਾਂ ਚੀਜ਼ਾਂ ਨੂੰ ਆ ਜਿਹੜਾ ਪਿੱਛੇ ਉਹ ਕਰਦੇ ਰਹਿੰਦੇ ਹਾਂ, ਭਾਵੇਂ ਕੱਪੜੇ ਲਾ ਲਓ, ਭਾਵੇਂ ਖਾਣ ਪੀਣ ਨੂੰ ਲਾ ਲਓ। ਅਤੇ ਇਹ ਫਿਰ ਪੰਜਾਬ 'ਚ ਜਦੋਂ ਚੀਜ਼ਾਂ ਹੁਣ ਇਹ ਚੱਲ ਰਹੀਆਂ ਨੇ, ਬਹੁਤ ਡੂੰਘਾਈ ਲੈਵਲ 'ਤੇ, ਮਾਨਸਿਕ ਲੈਵਲ 'ਤੇ ਪਹੁੰਚੀਆਂ ਨੇ। ਔਰ ਉਸ ਤੋਂ ਬਾਅਦ ਸੋਸ਼ਲ ਮੀਡੀਆ ਉਹ ਹੋਰ ਜ਼ਿਆਦਾ ਇਸ ਚੀਜ਼ ਨੂੰ ਪ੍ਰਮੋਟ ਕੀਤਾ ਜਾਂਦਾ, ਉਹਨਾਂ ਦੇ ਉੱਪਰ ਇਨਫਲੂਐਂਸਰਸ ਨੇ ਉਹ ਹੋਰ ਪ੍ਰਮੋਟ ਕਰਦੇ ਨੇ ਕਿ ਉਹ ਚੀਜ਼ ਵਧੀਆ, ਕਿਉਂ ਵਧੀਆ। ਇਹ ਅਸਲ ਦੇ ਵਿੱਚ ਕੋਈ ਵੀ ਚੀਜ਼ ਹੈ, ਉਹਨਾਂ ਦੀ ਵੀ ਵਧੀਆ ਹੈ, ਆਪਾਂ ਇਹ ਨਹੀਂ ਕਹਿੰਦੇ ਕਿ ਗਲਤ ਨੇ ਚੀਜ਼ਾਂ, ਪਰ ਸਾਨੂੰ ਇਹ ਦੇਖਣਾ ਚਾਹੀਦਾ ਕਿ ਉਹ ਕਿਉਂ ਵਧੀਆ ਨੇ, ਕਿਉਂ ਸਹੀ ਨੇ ਜਾਂ ਕੀ ਉਹਨਾਂ 'ਚ ਵੀ ਕਮੀਆਂ ਨੇ। ਅੰਧਾ ਧੁੰਦ ਹੋ ਕੇ ਅਸੀਂ ਕਿਸੇ ਚੀਜ਼ ਨੂੰ ਫੋਲੋ ਹੈ ਜਿਹੜਾ ਉਹ ਨਾ ਕਰੀਏ, ਭਾਵੇਂ ਉਹਨਾਂ ਦੀਆਂ ਡਾਈਟਸ ਹੋ ਗਈਆਂ, ਭਾਵੇਂ ਕੁਛ ਵੀ ਹੋ ਗਿਆ। ਹੁਣ ਤੁਸੀਂ ਗੱਲ ਕੀਤੀ ਕਿ ਡਰੱਗਸ ਦੀ, ਆਪਣੇ ਇੱਥੇ ਪੰਜਾਬ 'ਚ ਕਿਹਾ ਜਾਂਦਾ ਕਿ ਇੰਨੇ ਜ਼ਿਆਦਾ ਡਰੱਗਸ ਨੇ, ਤੇ ਕੀ ਹੋਰ ਸਟੇਟਸ ਦੇ ਵਿੱਚ ਨਹੀਂ ਹੈਗੇ? ਹਿਮਾਚਲ 'ਚ ਨਹੀਂ ਹੈਗੇ, ਜੰਮੂ ਕਸ਼ਮੀਰ 'ਚ ਨਹੀਂ ਹੈਗੇ, ਹਰਿਆਣੇ 'ਚ ਨਹੀਂ ਹੈਗੇ? ਸਾਰੇ ਜਗ੍ਹਾ ਨੇ। ਪਰ ਬ੍ਰੈਂਡਿੰਗ ਕਿਹਦੀ ਹੋ ਰਹੀ ਆ? ਪੰਜਾਬ ਦੀ ਹੋ ਰਹੀ ਹੈ। ਇਹਦੇ ਪਿੱਛੇ ਕੀ ਕਾਰਨ ਨੇ? ਉਹ ਤਾਂ ਕਾਰਨ ਕਰਨ ਵਾਲਿਆਂ ਨੂੰ ਹੀ ਜ਼ਿਆਦਾ ਬਿਹਤਰ ਪਤਾ ਹੋਊਗਾ। ਉਸੇ ਤਰ੍ਹਾਂ ਕਿ ਅਮੈਰੀਕਾ, ਕੈਨੇਡਾ, ਉੱਥੇ ਚੀਜ਼ਾਂ ਨਹੀਂ ਹੈਗੀਆਂ? ਚੀਜ਼ਾਂ ਉੱਥੇ ਵੀ ਹੈਗੀਆਂ ਨੇ। ਉੱਥੇ ਵੀ ਸੁਸਾਇਟੀ ਦੇ ਵਿੱਚ ਕੁਛ ਇਹੋ ਜਿਹੇ ਚੀਜ਼ਾਂ ਹੈਗੀਆਂ ਨੇ ਜੋ ਨਹੀਂ ਹੋਣੀਆਂ ਚਾਹੀਦੀਆਂ। ਉੱਥੇ ਵੀ ਇਨਵਾਇਰਮੈਂਟ ਖਰਾਬ ਹੋ ਰਿਹਾ, ਉੱਥੇ ਵੀ ਪ੍ਰਦੂਸ਼ਣ ਹੈਗਾ, ਠੀਕ ਹੈ, ਸੁਸਾਈਡ ਰੇਟ ਵੀ ਹੈਗਾ, ਡਰੱਗਸ ਵੀ ਹੈਗੇ ਆ, ਇੱਥੇ ਵੀ ਹੈਗੇ ਆ। ਪਰ ਇੱਕ ਚੀਜ਼ ਜਿਹੜੀ ਹੈਗੀ ਨਾ, ਉੱਥੇ ਸਿਸਟਮ ਸਟਰੋਂਗ, ਇੱਥੇ ਨਹੀਂ ਹੈਗਾ। ਉਹ ਸਿਸਟਮ ਜਿਹੜਾ ਹੈਗਾ ਉਹ ਸਟਰੋਂਗ ਕਿਵੇਂ ਹੋਊਗਾ? ਜੇ ਮੈਨੂੰ ਤਾਂ ਇਹ ਲੱਗਦਾ ਵੀ ਸਰਕਾਰਾਂ ਨਾਲੋਂ ਜ਼ਿਆਦਾ ਜਿਹੜਾ ਸਾਡੀ ਲੋਕਾਂ ਦੀ ਜ਼ਿੰਮੇਵਾਰੀ ਹੈ। ਜੇ ਅਸੀਂ ਲੋਕ ਆਪਣੀ ਜ਼ਿੰਮੇਵਾਰੀ ਨਿਭਾਵਾਂਗੇ ਤਾਂ ਆਪਣੇ ਆਪ ਹੌਲੀ ਹੌਲੀ ਸਰਕਾਰਾਂ ਵੀ ਉਸ ਹਿਸਾਬ ਨਾਲ ਕੰਮ ਕਰਨਗੀਆਂ।
ਪਰ ਕਈ ਥਾਂ ਇਹ ਵੀ ਦਿੱਕਤ ਆਉਂਦੀ ਹੈ, ਜਿਵੇਂ ਕਿਸੇ ਸਰਕਾਰ ਦੇ ਖਿਲਾਫ ਮੰਨ ਲਓ ਵੀ ਕੋਈ ਬੰਦਾ ਆਵਾਜ਼ ਉਠਾਉਂਦਾ ਜਾਂ ਕਿਸੇ ਕਰਪਸ਼ਨ ਦੇ ਖਿਲਾਫ ਆਪਾਂ ਆਵਾਜ਼ ਉਠਾਈਏ, ਆਪਾਂ ਨੂੰ ਪੂਰਾ ਜਿਹੜਾ ਸਿਸਟਮ ਆ ਉਹ ਮਤਲਬ ਦਲਨ ਮਲਨ ਤੱਕ ਦੀ ਸਥਿਤੀ 'ਚ ਆ ਜਾਂਦਾ ਵੀ ਇਹ ਮਤਲਬ ਇੱਕੋ ਹੀ ਨਾ ਉੱਠੇ, ਕੱਲ੍ਹ ਨੂੰ ਹੋਰ ਉੱਠਣਗੇ ਇਹਦੇ ਪਿੱਛੇ।
ਹੂੰ ਜੀ ਜੀ।
ਤਾਂ ਇਹ ਚੀਜ਼ ਦਾ ਤੁਸੀਂ ਵੀ ਕਿਵੇਂ ਲੋਕ ਇਸ ਚੀਜ਼ ਨੂੰ ਪੋਜ਼ੀਟਿਵ ਕਰਨ, ਵੀ ਗੱਲ ਨੂੰ ਮੁਕਾਬਲਾ ਕਿਵੇਂ ਕਰਨ ਇਸ ਚੀਜ਼ ਦਾ ਤੁਹਾਨੂੰ?
ਦੇਖੋ, ਅਸ- ਅਸੀਂ ਜਿਹੜੀ ਪੰਜਾਬੀ ਹੁੰਦੇ ਆ ਨਾ, ਅਸੀਂ ਮਤਲਬ ਇੱਕ ਰੈਵੋਲਿਊਸ਼ਨ ਲਿਆਉਣ ਵਾਲੀ ਕੌਮ ਹੈਗੇ ਆ, ਰਿਵੋਲਟ ਕਰਦੇ ਆ, ਠੀਕ ਹੈ। ਉਹ ਸਾਡੇ ਬਲੱਡ 'ਚ ਹੀ ਹੈਗਾ, ਆਪਾਂ ਉਸ ਚੀਜ਼ ਨੂੰ ਅਲੱਗ ਕਰ ਹੀ ਨਹੀਂ ਸਕਦੇ ਆਪਣੇ ਨਾਲੋਂ। ਤੇ ਜਦੋਂ ਕਿਤੇ ਗਲਤ ਹੁੰਦਾ, ਤੁਸੀਂ ਦੇਖਿਓ ਵੀ ਸਭ ਤੋਂ ਪਹਿਲਾਂ ਕੋਈ ਪੰਜਾਬੀ ਭੈਣ ਭਰਾ ਜੋ ਵੀ ਆਪਣੇ ਹੋਣਗੇ, ਉਹ ਬੋਲਦੇ ਜ਼ਰੂਰ ਆ, ਗਲਤ ਨੂੰ ਸਹਿੰਦੇ ਨਹੀਂ ਹੈਗੇ। ਸਾਡੀ ਗੁਰਬਾਣੀ ਦੇ ਵਿੱਚ ਵੀ ਹੈ ਕਿ ਗਲਤ ਨੂੰ ਸਹਿਣਾ ਨਹੀਂ ਆਪਾਂ, ਠੀਕ ਹੈ, ਨਾ ਹੁੰਦੇ ਦੇਖਣਾ, ਨਾ ਕਰਨਾ, ਨਾ ਸਹਿਣਾ। ਤੇ ਜਦੋਂ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ, ਉਹ ਆਪਾਂ ਆਵਾਜ਼ ਉਠਾਉਂਦੇ ਹਾਂ, ਸਰਕਾਰ ਹੋ ਸਕਦਾ ਆਵਾਜ਼ ਨੂੰ ਦਬਾਵੇ, ਪਰ ਆਪਾਂ ਆਪਣੇ ਵੱਲੋਂ ਕੋਸ਼ਿਸ਼ ਆ ਜਿਹੜੀ ਉਹ ਕਰਨੀ ਹੈਗੀ ਆ ਕਿ ਅਲੱਗ-ਅਲੱਗ ਤਰੀਕੇ ਅਪਣਾ ਕੇ ਕਰ ਸਕਦੇ ਆਪਾਂ, ਜਾਂ ਜਿਵੇਂ ਕਹਿੰਦੇ ਕਿ ਕਨਸਟੀਟਿਊਸ਼ਨਲ ਮੈਥਡਸ ਹੁੰਦੇ ਆ ਕਿ ਤੁਸੀਂ ਅੰਦੋਲਨ ਕਰੋ ਜੀ, ਤੁਸੀਂ ਭੁੱਖ ਹੜਤਾਲ 'ਤੇ ਬੈਠੋ, ਇਹਨਾਂ ਚੀਜ਼ ਤਰੀਕਿਆਂ ਨੂੰ ਅਪਣਾ ਕੇ ਆਪਾਂ ਸਰਕਾਰ ਦੇ ਖਿਲਾਫ ਜਿਹੜਾ ਕਰ ਸਕਦੇ ਹਾਂ, ਉਹਨਾਂ ਨੂੰ ਦੱਸ ਸਕਦੇ ਹਾਂ ਕਿ ਇਹ ਚੀਜ਼ ਹੈ ਜਿਹੜੀ ਉਹ ਗਲਤ ਹੋ ਰਹੀ ਹੈ, ਕਰਪਸ਼ਨ ਹੋ ਰਹੀ ਹੈ, ਗਲਤ ਹੋ ਰਹੀ ਹੈ। ਹੁਣ ਸਰਕਾਰ ਵੱਲੋਂ ਦੇਖੋ ਨੰਬਰ ਦਿੱਤਾ ਗਿਆ, ਉਹਨੂੰ ਯੂਜ਼ ਕਿਹਨੇ ਕਰਨਾ?
ਆਪਾਂ ਹੀ ਕਰਨਾ ਯੂਜ਼। ਜੇ ਆਪਾਂ ਉਹਨੂੰ ਯੂਜ਼ ਨਾ ਕਰਾਂਗੇ, ਫਿਰ ਸਰਕਾਰ ਦੀ ਉਸ ਮੁਹਿੰਮ ਦਾ ਕੀ ਫਾਇਦਾ? ਤੇ ਉਹ ਬਹੁਤ ਵਧੀਆ ਇੱਕ ਉਪਰਾਲਾ ਹੈਗਾ ਕਿ ਆਪਾਂ ਉਸਨੂੰ ਵਰਤੀਏ। ਦੂਸਰੇ ਪਾਸੇ ਜੇ ਮੈਂ ਇਹ ਸੋਚ ਰੱਖਾਂ, ਯਾਰ ਕਿੱਥੇ, ਕਿਉਂ ਇਸ ਝੰਜਟ 'ਚ ਪਵਾਂ, ਕਿਉਂ ਮੈਂ ਕਿਸੇ ਨੂੰ ਫੋਨ ਕਰਕੇ ਦੱਸਾਂ, ਹੈ ਨਾ, ਉਹ ਸੋਚ ਤੇ ਆ ਜਾਂਦੀ ਹੈ ਗੱਲ, ਤੇ ਉਹ ਫਿਰ ਉਸ ਚੀਜ਼ ਦਾ ਫਾਇਦਾ ਨਹੀਂ ਹੋਊਗਾ। ਫਿਰ ਉਹ ਬੰਦਾ ਹੋਰ ਕਰਪਸ਼ਨ ਲੈਂਦਾ ਰਹੂਗਾ। ਜਦੋਂ ਧਿਆਨ 'ਚ ਆਊਗਾ ਹੀ ਨਹੀਂ ਸਰਕਾਰ ਦੇ ਕਿ ਇਹ ਬੰਦਾ ਗਲਤ ਹੈਗਾ, ਇੱਥੇ ਗਲਤ ਕਰ ਰਿਹਾ, ਉਹਦੇ ਨਾਲ ਸਰਕਾਰ ਦਾ ਨਾਮ ਹੈ ਜਿਹੜਾ ਉਹ ਗਲਤ ਹੋ ਰਿਹਾ। ਠੀਕ ਹੈ, ਇਹ ਨਹੀਂ ਹੁੰਦਾ ਕਿ ਸਰਕਾਰ ਕੁਛ ਗਲਤ ਕਰ ਰਹੀ ਹੈ, ਉਹਦੇ ਵਿੱਚ ਕੁਛ ਕੁ ਲੋਕ ਹੁੰਦੇ ਨੇ, ਉਹਨਾਂ ਦੇ ਖਿਲਾਫ ਜਦੋਂ ਆਵਾਜ਼ ਉਠਾਈ ਜਾਂਦੀ ਹੈ ਤਾਂ ਓਬਵੀਅਸ ਹੈ ਲੋਕ ਸਰਕਾਰ ਨਹੀਂ ਤਾਂ ਕੁਛ ਨਾ ਕੁਛ ਤਾਂ ਸੁਣਨਗੇ ਨਾ, ਕਿਸੇ ਨਾ ਕਿਸੇ ਨੂੰ ਤਾਂ ਪਤਾ ਲੱਗੂਗਾ ਨਾ ਕਿ ਆਹ ਚੀਜ਼ ਇੱਦਾਂ ਦੀ ਹੈਗੀ ਹੈ, ਤੇ ਉਹ ਜ਼ਰੂਰੀ ਵੀ ਹੈਗੀ ਹੈ। ਜੇ ਅਸੀਂ ਚਾਹੁੰਦੇ ਹਾਂ ਕਿ ਸਮਾਜ ਨੂੰ ਸੁਧਾਰਨਾ, ਜੇ ਆਪਣੇ ਪੰਜਾਬ ਨੂੰ ਸੁਧਾਰਨਾ, ਉਸ ਦੇ ਖਿਲਾਫ ਆਵਾਜ਼ ਉਠਾਉਣੀ ਜ਼ਰੂਰੀ ਹੈ। ਉਹ ਬਾਅਦ ਅੱਗੇ ਲੜਾਈ ਬਾਅਦ ਦੀ ਹੈ, ਪਹਿਲਾਂ ਆਪਾਂ ਉਸ ਚੀਜ਼ ਨੂੰ ਲੋਕਾਂ ਦੇ ਧਿਆਨ 'ਚ ਤਾਂ ਲਿਆ ਦਈਏ ਨਾ। ਤੇ ਅੱਜ ਕੱਲ੍ਹ ਸੋਸ਼ਲ ਮੀਡੀਆ ਤੋਂ ਵੱਡਾ ਹਥਿਆਰ ਕੋਈ ਹਥਿਆਰ ਨਹੀਂ ਹੈ, ਜਿੱਥੇ ਤੁਸੀਂ ਲੋਕਾਂ ਦੇ ਧਿਆਨ 'ਚ ਲਿਆ ਸਕਦੇ ਹੋ, ਕਿਸੇ ਦੇ ਖਿਲਾਫ ਬੋਲੇ ਤੋਂ ਇਲਾਵਾ ਵੀ, ਮਤਲਬ ਲੋਕਾਂ ਨੂੰ ਪਤਾ ਲੱਗੇ।
ਜੀ ਮੈਮ, ਜਿਵੇਂ ਆਪਣਾ ਖੇਤੀ ਪ੍ਰਧਾਨ ਸੂਬਾ ਪੰਜਾਬ, ਜਿਹੜੇ ਆਪਣੇ ਲੋਕਲ ਲੋਕ ਨੇ, ਜਿਵੇਂ ਐਸ ਸੀ ਬੀ ਸੀ ਭਾਈਚਾਰਾ ਸਾਰਾ, ਉਹ ਵੀ ਖੇਤੀ ਨਾਲ ਅਟੈਚਡ ਆ ਕਿਸੇ ਨਾ ਕਿਸੇ ਤਰੀਕੇ, ਪਰ ਫਿਰ ਵੀ ਆਪਣੇ ਪੰਜਾਬ ਦੇ ਵਿੱਚ ਆਪਣੇ ਕੋਲ ਜਿੰਨੀਆਂ ਜ਼ਮੀਨਾਂ ਸੀ ਉਨੀ ਧਰਤੀ ਹਲੇ ਹੈ।
ਜੀ ਜੀ ਜੀ।
ਉਹ ਧਰਤੀ ਆਪਣੇ ਕੋਲ ਹੋਣ ਦੇ ਬਾਵਜੂਦ ਨਵੀਆਂ ਫੈਕਟਰੀਆਂ ਵੀ ਲੱਗ ਗਈਆਂ, ਜੌਬਸ ਵੀ ਹੋ ਗਈਆਂ, ਕਿਸਾਨ ਕਹਿ ਰਿਹਾ ਸਾਨੂੰ ਲੇਬਰ ਨਹੀਂ ਮਿਲਦੀ ਅਤੇ ਬਾਹਰੋਂ ਆ ਵੀ ਲੇਬਰ ਇੱਥੇ ਜੋਬ ਕਰੀ ਜਾ ਜਾ ਰਹੀ ਹੈਗੀ। ਪਰ ਫਿਰ ਵੀ ਪਹਿਲਾਂ ਨਾਲੋਂ ਆਪਾਂ ਪੰਜਾਬ ਨੂੰ ਮਾੜਾ ਕਿਉਂ ਗਿਣਨ ਲੱਗੇ? ਕੀ ਆਪਣੀ ਖੇਤੀ ਦੀ ਝਾੜ ਵੀ ਵਧੇ ਨੇ ਫਸਲਾਂ ਦੇ, ਹੋਰ ਕੀ, ਮਤਲਬ ਕੀ ਤੁਹਾਨੂੰ ਸਿਰਫ ਕਿ ਨੈਗੇਟਿਵਿਟੀ ਲੱਗ ਰਹੀ ਹੈ ਜਾਂ ਕੀ ਕਾਰਨ ਲੱਗ ਰਿਹਾ ਤੁਹਾਨੂੰ ਵੀ?
ਨਹੀਂ, ਮੈਂ ਦੇਖੋ ਪੰਜਾਬ ਅੱਗੇ ਨਾਲੋਂ ਬਹੁਤ ਜ਼ਿਆਦਾ ਵਧੀਆ ਹੈ, ਆਪਣੀ ਇੱਕ ਪ੍ਰੋਗਰੈਸਿਵ ਸਟੇਟ ਹੈ ਜੇ ਆਪਾਂ ਦੂਜਿਆਂ ਨਾਲੋਂ ਦੇਖੀਏ। ਅਸਲ ਵਿੱਚ ਆਪਾਂ ਪਤਾ ਕੀ, ਆਪਣੀ ਇੱਛਾਵਾਂ ਹੀ ਬਹੁਤ ਵੱਧ ਗਈਆਂ ਤੇ ਉਹਨਾਂ ਕਰਕੇ ਪ੍ਰੋਬਲਮਸ ਆ ਜਿਹੜੀਆਂ ਜ਼ਿਆਦਾ ਹੋ ਰਹੀਆਂ ਨੇ। ਹੁਣ ਆਪਾਂ ਦੇਖੀਏ ਆਪਣੇ ਪੰਜਾਬ 'ਚ ਨਾ ਹੀ ਭੁੱਖਮਰੀ, ਮੈਂ ਨਹੀਂ ਦੇਖਦੀ ਵੀ ਕੋਈ ਭੁੱਖਾ ਸੌਂਦਾ ਹੋਊਗਾ ਉਸ ਲੈਵਲ ਦੀ ਹੋਊ ਜਿੱਦਾਂ ਹੋਰ ਸਟੇਟਸ ਦੇ ਵਿੱਚ ਹੈ। ਮੈਨੂੰ ਐਜ਼ ਅ ਸਰਪੰਚ ਦੂਜੀਆਂ ਸਟੇਟਸ 'ਚ ਜਾਣ ਦਾ ਮੌਕਾ ਮਿਲਿਆ ਤਾਂ ਮੈਂ ਉੱਥੋਂ ਦੇ ਪਿੰਡ ਵੀ ਦੇਖੇ ਨੇ, ਤਾਂ ਉਹਨਾਂ 'ਚ ਤੇ ਆਪਣੇ ਪਿੰਡਾਂ 'ਚ ਤਾਂ ਬਹੁਤ ਫਰਕ ਹੈ। ਆਪਣੇ ਤਾਂ ਹੁਣ ਇੰਨੀਆਂ ਕੋਠੀਆਂ ਪੈ ਗਈਆਂ, ਠੀਕ ਹੈ, ਇੰਨਾ ਮਤਲਬ ਵਿਕਾਸ ਹੋਇਆ ਪਿੰਡਾਂ ਦੇ ਵਿੱਚ, ਤੇ ਸਰਪੰਚਾਂ ਵੱਲੋਂ ਵੀ ਬਹੁਤ ਵਿਕਾਸ ਪਿੰਡਾਂ 'ਚ ਕੀਤਾ ਗਿਆ, ਬਹੁਤ ਸੋਹਣੇ ਪਿੰਡ ਬਣਾਏ ਗਏ ਨੇ, ਈਵਨ ਇੰਨੇ ਸੋਹਣੇ ਸਾਰਿਆਂ ਨੂੰ ਅਵਾਰਡਸ, ਬਹੁਤ ਜਣਿਆਂ ਨੂੰ ਅਵਾਰਡਸ ਵੀ ਮਿਲੇ ਨੇ, ਤਾਂ ਉਹਨਾਂ ਦੇ ਤੇ ਆਪਣੇ ਬਹੁਤ ਜ਼ਿਆਦਾ ਫਰਕ ਹੈ। ਪਰ ਹੁਣ ਅਸੀਂ ਆਪਣੇ ਆਪ ਨੂੰ ਕੰਪੇਅਰ ਕਿਹਦੇ ਨਾਲ ਕਰਦੇ ਹਾਂ ਇਹ ਦੇਖਣਾ। ਆਪਾਂ ਆਪਣੇ ਆਪ ਨੂੰ ਦੂਜੀਆਂ ਸਟੇਟਸ ਨਾਲ ਤਾਂ ਕੰਪੇਅਰ ਨਹੀਂ ਕਰਦੇ ਨਾ, ਆਪਾਂ ਕਰਦੇ ਹਾਂ ਕੈਨੇਡਾ ਨਾਲ।
ਜਾਂ ਅਮਰੀਕਾ ਨਾਲ, ਉਹ ਤਾਂ ਵਿਕਸਿਤ ਦੇਸ਼ ਨੇ ਤੇ ਆਪਾਂ ਫਿਰ ਵੀ ਇੱਕ ਡਿਵਲਪ ਡਿਵਲਪਿੰਗ ਕੰਟਰੀ ਦੀ ਇੱਕ ਸਟੇਟ ਹੈਗੇ ਆ, ਤਾਂ ਕਰਕੇ ਉੱਥੇ ਜਿਹੜਾ ਫਰਕ ਹੈ ਜਿਹੜਾ ਜ਼ਿਆਦਾ ਹੋ ਜਾਂਦਾ।
ਪਰ ਮੈਮ, ਆਪਣਾ ਕੰਪੈਰੀਜ਼ਨ ਵੀ ਤਾਂ ਗਲਤ ਹੋ ਰਿਹਾ ਨਾ। ਕੰਪੈਰੀਜ਼ਨ ਕਰਕੇ ਆਪਾਂ ਇਹਨੂੰ ਅਪ ਕਰਨ ਦੀ ਬਜਾਏ ਇਹਨੂੰ ਛੱਡ ਕੇ ਭੱਜ ਜਾਂਦੇ ਆ ਕਿ ਆਪਾਂ ਉੱਥੇ ਚੱਲੀਏ।
ਜੀ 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 ਹਮ
ਮੰਨ ਲਓ, ਸਪੋਜ਼ ਕਰੋ ਵੀ ਉਹ ਆਪਣੇ ਨਾਲੋਂ ਹੁਣ ਹੈ ਤਾਂ ਸਿਰਫ ਸਿਸਟਮ ਦਾ ਹੀ ਫਰਕ ਆ, ਸਿਸਟਮ ਆਪਣੇ ਨਾਲੋਂ ਸਟਰੋਂਗ ਆ ਉੱਥੇ ਜਾਂ ਹਨਾ, ਬਟ ਆਪਾਂ ਇਹਨੂੰ ਸਿਰਫ ਸਿਸਟਮ ਸੁਧਾਰਨ ਦੇ ਬਦਲੇ ਉੱਥੇ ਵਰਕ 'ਚ ਜਾ ਕੇ, ਜਿੱਥੇ ਇਕੋਨਮਿਕ ਆਪਣੀ ਕੰਡੀਸ਼ਨ ਵੀ ਇੰਨੀ ਹਾਰਡ ਵਰਕ ਕਰਨਾ ਪੈਂਦਾ ਆਪਾਂ ਨੂੰ ਸਰਵਾਈਵ ਕਰਨ ਵਾਸਤੇ, ਉਹ ਨਾ ਉਹ ਐਟਮੋਸਫੀਅਰ ਆਪਾਂ ਨੂੰ ਸੂਟ ਕਰਦਾ ਗਾ, ਨਾ ਹੀ ਉੱਥੋਂ ਦੀ ਹਵਾ ਪਾਣੀ ਆਪਾਂ ਨੂੰ ਉਸ ਹਿਸਾਬ ਨਾਲ ਸੂਟ ਕਰਦੀ ਹੈ।
ਜੀ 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 ਹਮ
ਕਹਿੰਦੇ ਆ ਕਹਿੰਦੇ ਜਿਹੜੇ ਕਬੱਡੀ ਖੇਡਦੇ ਆ ਮੁੰਡੇ, ਜਦੋਂ ਉਹ ਮਤਲਬ ਕੈਨੇਡਾ ਅਮਰੀਕਾ ਦੇ ਵਿੱਚ ਧੁੱਪ ਨਿਕਲਦੀ ਹੈ ਨਾ, ਸੰਡੇ ਦੀ ਸੰਡੇ ਕਬੱਡੀ ਖੇਡਦੇ ਆ, ਤਾਂ ਉਹਨਾਂ ਦੇ ਸੂਲਾਂ ਵਾਂਗੂ ਚੁੱਭਦੀ ਹੈਗੀ ਧੁੱਪ ਮਤਲਬ।
ਹਮ ਹਮ ਹਮ
ਤੇ ਹੋਰ ਉੱਥੋਂ ਦੀਆਂ ਜਿਹੜੀਆਂ ਕਹਿੰਦੇ ਵੀ ਹਰ ਚੌਥਾ ਬੰਦਾ ਕੈਨੇਡਾ ਦੇ ਵਿੱਚ ਕੈਂਸਰ ਨਾਲ ਮਰਦਾ, ਤੇ ਆਪਾਂ ਪੰਜਾਬ ਨੂੰ ਕੈਂਸਰ ਹੱਬ ਬਣਾਈ ਬੈਠੇ ਹੈਗੇ।
ਹਮ ਜੀ ਜੀ ਜੀ
ਤੇ ਹਰ ਪਿੰਡ ਦੇ ਵਿੱਚ ਮੈਂ ਕਹਿੰਦਾ ਵੀ ਮੇਬੀ ਦੋ ਚਾਰ ਬੰਦੇ, ਦੋ ਚਾਰ ਮੌਤਾਂ ਮੇਬੀ ਹੋਈਆਂ ਹੋਣੀਆਂ ਨੇ।
ਜੀ ਜੀ
ਤੇ ਹਰ ਕੈ ਕੈਨੇਡਾ ਦੇ ਵਿੱਚ ਢਾਈ ਗ੍ਰਾਮ ਚਿੱਟਾ ਰੱਖਣਾ ਅਲਾਊਡ ਆ, ਆਪਾਂ ਇੱਥੇ ਚਿੱਟੇ ਦਾ ਹੱਬ ਬਣਾਈ ਬੈਠੇ ਆ ਪੰਜਾਬ ਨੂੰ।
ਹਮ
ਇਹ ਚੀਜ਼ਾਂ ਆਪਾਂ ਨੂੰ ਨੈਗੇਟਿਵ ਕਰਨ ਲੱਗ ਰਹੀਆਂ, ਤੁਹਾਨੂੰ ਵੀ ਨੈਗੇਟਿਵ ਕਰ ਰਹੀਆਂ, ਜਾਂ ਵੀ ਆਪਾਂ ਕਿਤੇ ਆਪ ਹੀ ਸ਼ਿਕਾਰ ਹੋ ਰਹੇ ਹਾਂ ਉਹਨਾਂ ਨੈਗੇਟਿਵਿਟੀ ਦਾ?
ਨਹੀਂ, ਆਪਾਂ ਅਸਲ 'ਚ ਸੋਚ ਹੀ ਇੱਦਾਂ ਰਹੇ ਆ ਨਾ, ਇੱਕ ਧਾਰਨਾ ਬਣ ਗਈ ਪਿਛਲੇ ਕੁਝ ਸਮੇਂ ਤੋਂ ਵੀ ਪੰਜਾਬ 'ਚ ਤੇ ਕੁਝ ਹੈ ਹੀ ਨਹੀਂ। ਹੁਣ ਜਦੋਂ ਮੈਂ ਸਰਪੰਚ ਬਣੀ ਤਾਂ ਮੈਨੂੰ ਅੱਸੀ ਤੋਂ ਨੱਬੇ ਲੋਕਾਂ ਨੇ ਸੋਚੋ ਇਹ ਕਿਹਾ, ਗੁੜੀਆ ਤੁਸੀਂ ਬਾਹਰ ਨਹੀਂ ਜਾਣਾ। ਮਤਲਬ ਹਰੇਕ ਨੂੰ ਇਹੀ ਹੈ ਕਿ ਡੈਸਟੀਨੇਸ਼ਨ ਹੁਣ ਸਾਡੀ ਬਾਹਰ ਹੀ ਹੈ, ਪੰਜਾਬ 'ਚ ਅਸੀਂ ਆਪਣਾ ਫਿਊਚਰ ਦੇਖਦੇ ਹੀ ਨਹੀਂ, ਜਾਂ ਇਹ ਲਗਾ ਲਓ ਵੀ ਦੇਖਣਾ ਸਾਨੂੰ ਬੰਦ ਹੀ ਕਰਾ ਦਿੱਤਾ ਗਿਆ। ਹੁਣ ਉਹ ਸਾ ਜਦੋਂ ਕੋਈ ਚੀਜ਼ ਸਮਾਜ 'ਚ ਇੰਨੀ ਘੁਲ ਮਿਲ ਜਾਵੇ ਨਾ, ਤਾਂ ਸਾਡੀ ਸੋਚ ਹੀ ਉੱਦਾਂ ਦੀ ਬਣਾ ਦਿੱਤੀ ਜਾਂਦੀ ਹੈ। ਹੁਣ ਯੂਥ ਨੂੰ ਤੁਸੀਂ ਗਿਆਰ੍ਹਵੀਂ ਬਾਰ੍ਹਵੀਂ ਦੇ ਬੱਚੇ ਆ, ਚਾਹੇ ਸਰਕਾਰੀ ਸਕੂਲ 'ਚ ਨੇ ਚਾਹੇ ਪ੍ਰਾਈਵੇਟ ਸਕੂਲ 'ਚ ਨੇ, ਤੁਸੀਂ ਉਹਨਾਂ ਨੂੰ ਪੁੱਛੋ, ਮੈਨੂੰ ਜਾਣ ਦਾ ਮੌਕਾ ਮਿਲਿਆ, ਮੈਂ ਉਹਨਾਂ ਨੂੰ ਪੁੱਛਦੀ ਹਾਂ, ਚਾਹੇ ਕਾਲਜਸ 'ਚ ਨੇ, ਵੀ ਤੁਸੀਂ ਕਰਨਾ ਕੀ ਚਾਹੁੰਦੇ ਹੋ? ਜੀ ਅਸੀਂ ਬਾਹਰ ਜਾਣਾ। ਬਾਰ੍ਹਵੀਂ ਤੋਂ ਬਾਅਦ ਬਾਹਰ ਜਾਣਾ, ਗ੍ਰੈਜੂਏਸ਼ਨ ਤੋਂ ਬਾਅਦ ਬਾਹਰ ਜਾਣਾ, ਮਤਲਬ ਕੋਈ ਉਹੀ ਨਹੀਂ ਰਹਿ ਗਿਆ। ਉਹ ਇੰਨੀ ਨੈਗੇਟਿਵਿਟੀ ਹੋ ਗਈ ਆ ਨਾ ਕਿ ਵੀ ਬੱਚਿਆਂ ਨੂੰ ਆਪਣਾ ਫਿਊਚਰ ਨਹੀਂ ਦਿਖਦਾ। ਹੁਣ ਇਹਨੂੰ ਨੈਗੇਟਿਵਿਟੀ ਨੂੰ ਦੂਰ ਕਿਹਨੇ ਕਰਨਾ? ਜਿਹੜੇ ਇੱਥੇ ਰਹਿੰਦੇ ਲੋਕ ਨੇ, ਜੋ ਇੱਥੇ ਆਪਣਾ ਫਿਊਚਰ ਦੇਖਦੇ ਨੇ। ਅਸਲ ਪਹਿਲਾਂ ਹੁੰਦਾ ਸੀ ਕਿ ਸਾਡੇ ਮਤਲਬ ਇੱਥੋਂ ਬੱਚੇ ਹੁੰਦੇ ਆ ਜਾਂ ਯੂਥ ਹੈ ਜਿਹੜਾ, ਉਹ ਤਿਆਰੀ ਕਰਦਾ U P S C exams ਦੀ ਕਿ ਅਸੀਂ ਐਗਜ਼ਾਮ ਕਲੀਅਰ ਕਰਨਾ, ਜਾਂ ਇੱਥੇ ਕਿਵੇਂ ਅਸੀਂ ਕੋਈ ਕਿੱਤਾ ਅਪਣਾਈਏ ਤਾਂ ਕਿ ਆਪਣੇ ਪੰਜਾਬ ਨੂੰ ਤਾਂ ਯੋਗਦਾਨ ਮਿਲੂਗੀ ਜਦੋਂ ਇੱਥੋਂ ਦੇ ਲੋਕ ਮਿਹਨਤ ਕਰਨਗੇ, ਕੰਮ ਕਰਨਗੇ, ਤਾਂ ਉਹ ਕਿਵੇਂ ਕਰੀਏ। ਉਹਦੀ ਬਜਾਏ ਹੁਣ ਸਾਰੇ ਚੀਜ਼ਾਂ ਤੋਂ ਜੋ ਆਰਮੀ ਦੇ ਵਿੱਚ ਨਹੀਂ ਕੋਈ ਜਾਣਾ ਚਾਹੁੰਦਾ, ਉਹਨਾਂ ਸਾਰੀਆਂ ਚੀਜ਼ਾਂ ਨੂੰ ਪਿੱਛੇ ਛੱਡ ਕੇ ਅਸੀਂ ਇੰਨੀਆਂ ਹਾਰਡ ਕੰਡੀਸ਼ਨਸ ਦੇ ਵਿੱਚ ਵੀ ਰਹਿਣਾ ਚਾਹੁੰਦੇ ਹਾਂ, ਜਸਟ ਸਿਰਫ ਇਸ ਲਈ ਕਿ ਅਸੀਂ ਕੈਨੇਡਾ ਜਾਣਾ।
ਇੱਥੋਂ ਅਸੀਂ ਐਕਸਪਲੋਰ ਕਰਨਾ ਹੀ ਬੰਦ ਕਰ ਦਿੱਤਾ, ਕੁਛ ਐਕਸਪਲੋਰ ਨੂੰ ਕਰਨ ਨੂੰ ਹੈ ਹੀ ਨਹੀਂ। ਉਹ ਹੈਜੇਮਨੀ ਹੈ ਨਾ, ਉਹ ਜਿਹੜਾ ਸ਼ਬਦ ਹੈਜੇਮਨੀ ਸਾਰੇ ਹੁੰਦਾ ਕਿ ਤੁਹਾਡੀ ਮਤਲਬ ਦਿਮਾਗ ਦੇ ਚੀਜ਼ ਅੰਦਰ ਬਿਠਾਈ ਦੇਣੀ, ਮਤਲਬ ਕਿ ਬਸ ਆਹ ਚੀਜ਼ ਤਾਂ ਹੈ ਹੀ ਨਹੀਂ, ਤੁਸੀਂ ਸੋਚ ਹੀ ਨਹੀਂ ਸਕਦੇ ਉਸ ਤੋਂ ਉੱਪਰ। ਉਸ ਤੋਂ ਉੱਪਰ ਉੱਠ ਕੇ ਸੋਚਣ ਦੀ ਜਿਹੜੀ ਤੁਹਾਡੀ ਸ਼ਕਤੀ ਹੈ, ਉਹਨੂੰ ਖਤਮ ਕਰ ਦਿੱਤਾ ਗਿਆ। ਤੋ ਇਹ ਜਿਹੜਾ ਪ੍ਰਭਾਵ ਸਾਡੇ ਪੰਜਾਬ ਦੇ ਉੱਪਰ ਪਿਆ, ਤੇ ਇਹਦੇ ਕਰਕੇ ਇਹ ਧਾਰਨਾ ਜਿਹੜੀ ਇਹ ਬਣ ਗਈ ਹੈ। ਪਰ ਇਹਨੂੰ ਹੌਲੀ ਹੌਲੀ ਤੋੜਿਆ ਜਾ ਰਿਹਾ, ਤੋੜ ਤੋੜਨਾ ਬਣਦਾ ਵੀ ਹੈ। ਬਹੁਤ ਸਾਰੇ ਮੈਂ ਦੇਖਿਆ ਜੇ ਲੋਕ ਅੱਗੇ ਆ ਰਹੇ ਨੇ ਜੋ ਪੰਜਾਬ ਦੇ ਹਿੱਤ 'ਚ ਬੋਲਦੇ ਨੇ, ਪੰਜਾਬ ਦੇ ਲਈ ਬੋਲਦੇ ਨੇ, ਪੰਜਾਬੀ ਬੋਲੀ ਲਈ ਬੋਲਦੇ ਨੇ, ਤੇ ਇਹ ਜਿਹੜੀ ਧਾਰਨਾ ਬਣੀ ਹੈ ਇਹਨੂੰ ਤੋੜਨ ਤੇ ਬੋਲਦੇ ਨੇ। ਤਾਂ ਹੌਲੀ ਹੌਲੀ ਬਦਲਾਵ ਹੈ, ਸ਼ਾਇਦ ਆਉਣ ਵਾਲੇ ਸਮੇਂ 'ਚ ਆਪਾਂ ਦੇਖੀਏ ਇਸ ਚੀਜ਼ ਲਈ।
ਸੋ ਹੋਰ ਕੁਝ ਤੁਸੀਂ ਲਾਸਟ ਤੇ ਤੁਸੀਂ ਆਪਣੇ ਵੱਲੋਂ ਕੋਈ ਸੁਝਾਅ ਦੇਣੇ ਚਾਹੁੰਦੇ ਹੋ ਆਪਣੇ ਦਰਸ਼ਕਾਂ ਨੂੰ?
ਜੀ, ਮੈਂ ਸਾਰੇ ਯੂਥ ਨੂੰ ਬੇਸਿਕਲੀ ਇਹੀ ਕਹੂੰਗੀ, ਜਾਂ ਜਿਹੜੇ ਮਾਂ-ਬਾਪ ਵੀ ਆਪਣੇ ਬੱਚਿਆਂ ਨੂੰ ਬਾਹਰ ਭੇਜਦੇ ਨੇ, ਕਿ ਤੁਸੀਂ ਬਾਹਰ ਭੇਜਣ ਤੋਂ ਇਲਾਵਾ ਹੋਰ ਚੀਜ਼ਾਂ ਨਾਲ ਦੇਖੋ। ਸਾਡੇ ਖੇਤੀਬਾੜੀ ਮੁੱਖ ਕਿੱਤਾ ਪੰਜਾਬ ਦਾ ਹੈ, ਇਹਦੇ ਵਿੱਚ ਵੀ ਕਮੀਆਂ ਆ ਰਹੀਆਂ ਨੇ, ਮਿੱਟੀ ਖਰਾਬ ਹੋ ਰਹੀ ਹੈ, ਪਾਣੀ ਖਰਾਬ ਹੋ ਰਿਹਾ ਹੈਗਾ, ਪਰ ਅਸੀਂ ਇਹਨਾਂ ਨੂੰ ਕਮੀਆਂ ਨੂੰ ਕਿੱਦਾਂ ਦੂਰ ਕਰੀਏ? ਮਤਲਬ ਅਸਲ ਦੇ ਵਿੱਚ ਇਹ ਹੈ, ਜੇ ਅਸੀਂ ਕਿਸੇ ਨੂੰ ਕਹਿੰਦੇ ਆ ਨਾ ਕਿ ਆਪਾਂ ਇਹ ਸੋਚੀਏ ਕਮੀ ਕਿਵੇਂ ਦੂਰ ਕਰੀਏ, ਤਾਂ ਅਗਲੇ ਦਾ ਜਵਾਬ ਹੁੰਦਾ ਕਿ ਮੈਂ ਕਿਹੜਾ ਠੇਕਾ ਲਿਆ ਵੇ। ਗੱਲ ਇਹ ਹੁੰਦੀ ਹੈ ਕਿ ਠੇਕਾ ਨਹੀਂ ਲਿਆ ਤੁਸੀਂ, ਪਰ ਅਸੀਂ ਦੇਖੋ ਹਰ ਪਲ ਕੁਦਰਤ ਦੇ ਇੱਕ ਤਰ੍ਹਾਂ ਕਰਜ਼ੇ ਦੇ ਵਿੱਚ ਹਾਂ, ਠੀਕ ਹੈ, ਉਹ ਸਾਨੂੰ ਸਾਹ ਲੈਂਦੇ ਹਾਂ, ਪਾਣੀ ਅਸੀਂ ਪੀਂਦੇ ਹਾਂ, ਤੇ ਜਿਹਨੇ ਅਸੀਂ ਮਤਲਬ ਥਾਲੀ 'ਚ ਖਾਂਦੇ ਅਸੀਂ ਉਹ ਉਹ ਹੁੰਦਾ ਨਾ ਵੀ ਥਾਲੀ ਛੇਦ ਕਰ ਦਿੱਤਾ ਜਿਹਦੀ ਥਾਲੀ 'ਚ, ਉਹੀ ਚੀਜ਼ ਆਪਾਂ ਕਰ ਦਿੰਦੇ ਹਾਂ।
ਠੀਕ ਹੈ।
ਪਰ ਜਦੋਂ ਸਾਨੂੰ ਸਾਡੇ ਪੰਜਾਬ ਨੇ ਜਨਮ ਦਿੱਤਾ, ਜਿਹੜੀ ਮਿੱਟੀ ਨੇ ਸਾਨੂੰ ਪਾਲਿਆ ਪੋਸ਼ਿਆ, ਇੱਥੋਂ ਤੱਕ ਲੈ ਕੇ ਆਈ, ਤੇ ਅਸੀਂ ਇੱਕ ਪਲ 'ਚ ਇਹ ਕਹਿ ਦਿੰਦੇ ਕਿ ਇੱਥੇ ਤਾਂ ਕੁਛ ਹੈ ਹੀ ਨਹੀਂ, ਕਿਉਂਕਿ ਅਸੀਂ ਸਾਡੀ ਉਹ ਸੋਚਣ ਸ਼ਕਤੀ ਰਹੀ ਨਹੀਂ ਗਈ। ਨਾ ਨਾ ਜੀ, ਬਸ ਖੁੰਡਾਂ ਤੇ ਬਹਿ ਗਏ, ਇੱਥੇ ਹੈ ਹੀ ਕੀ, ਚਲੋ ਜੀ ਬਾਹਰ ਚੱਲੀਏ। ਉਸ ਸੋਚ ਨੂੰ ਬਦਲਣ ਦੇ ਲਈ ਤੁਸੀਂ ਕਦਮ ਉਠਾਓ ਤੇ ਤੁਸੀਂ ਇਹ ਸੋਚੋ ਕਿ ਅਸੀਂ ਕਿਵੇਂ ਕਰ ਸਕਦੇ, ਕਿਵੇਂ ਅਸੀਂ ਖੇਤੀਬਾੜੀ ਨੂੰ ਹੋਰ ਸਟਰੋਂਗ ਕਰ ਸਕਦੇ ਹਾਂ, ਕਿਸ ਤਰ੍ਹਾਂ ਸਾਡੀ ਜੋ ਖੇਤੀਬਾੜੀ ਹੁਣ ਫਿਰ ਵੀ ਨੈਗੇਟਿਵ 'ਚ ਜਾ ਰਹੀ ਆ, ਈਲਡ ਘਟ ਰਹੀ ਆ, ਪ੍ਰੋਬਲਮਸ ਆ ਰਹੀਆਂ ਨੇ, ਕਿਵੇਂ ਉਹਨਾਂ ਨੂੰ ਸੁਧਾਰਿਆ ਜਾ ਸਕਦਾ। ਇਹ ਸੋਚਣਾ ਤੁਸੀਂ ਸਾਰਿਆਂ ਨੇ, ਆਪਾਂ ਸਾਰਿਆਂ ਨੇ ਮਿਲ ਕੇ। ਜੇ ਆਪਾਂ ਇਹੀ ਸੋਚਾਂਗੇ ਕਿ ਕੈਨੇਡਾ ਜਾਣਾ ਹੀ ਸੋਲਿਊਸ਼ਨ ਹੈ, ਤਾਂ ਨਹੀਂ। ਤੁਸੀਂ ਜਾਓ, ਤੁਸੀਂ ਆਪਣੀ ਜ਼ਿੰਦਗੀ ਲਈ ਵੀ ਸੋਚਣਾ ਹੈ, ਬਾਹਰ ਵੀ ਜਾਣਾ ਹੈ, ਹਰੇਕ ਨੇ ਇਹ ਸੋਚਦਾ ਕਿ ਮੈਂ ਆਪਦੀ ਜ਼ਿੰਦਗੀ ਬਣਾਵਾਂ, ਪਰ ਆਪਣੀਆਂ ਜੜ੍ਹਾਂ ਨਾਲੋਂ ਨਾ ਟੁੱਟੋ। ਜੋ ਬਾਹਰ ਜਾ ਗਏ ਵੀ ਨੇ, ਕੈਨੇਡਾ ਵਿੱਚ ਰਹਿ ਰਹੇ ਨੇ, ਤੁਸੀਂ ਵੀ ਇਹੀ ਸੋਚੋ ਕਿ ਆਪਾਂ ਇੱਧਰ ਸੁਧਾਰ ਕਿਵੇਂ ਕਰ ਸਕਦੇ ਹਾਂ, ਕਿਵੇਂ ਪ੍ਰੋਬਲਮਸ ਦਾ ਹੱਲ ਲੱਭ ਸਕਦੇ ਹਾਂ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸਾਡਾ ਪੰਜਾਬ ਹੈ ਇਹ ਫਿਰ ਤੋਂ ਸੋਨੇ ਦੀ ਚਿੜੀ ਬਣੇ, ਇੱਕ ਖੂਬਸੂਰਤ ਸਟੇਟ ਬਣੇ, ਪ੍ਰੋਗਰੈਸਿਵ ਸਟੇਟ ਬਣੇ, ਤੇ ਇੱਥੇ ਸੁਸਾਈਡ ਘੱਟ ਹੋਣ, ਲੋਕ ਖੁਸ਼ ਰਹਿਣ, ਤੇ ਵਧੀਆ ਇੱਥੋਂ ਦੀ ਜਿਹੜੀ ਐਜੂਕੇਸ਼ਨ ਪਾ ਕੇ ਬੱਚੇ ਆ ਜਿਹੜੇ ਜੋਬ ਕਰਨ। ਔਰ ਦੂਸਰੀ ਚੀਜ਼ ਮੈਂ ਇਹ ਕਹੂੰਗੀ ਕਿ ਜੋਬ ਦੀ ਬਜਾਏ ਆਪਾਂ ਇਹ ਦੇਖੀਏ ਕਿ ਜੋਬ ਦੇਣੀ ਕਿਵੇਂ ਹੈ, ਆਪਾਂ ਕੀ ਇਹੋ ਜਿਹੇ ਕੰਮ ਕਰੀਏ ਕਿ ਆਪਾਂ ਦੂਜਿਆਂ ਨੂੰ ਜੋਬ ਹੈ ਜਿਹੜੀ ਉਹ ਦੇਈਏ। ਸੋ ਇਹਨਾਂ ਚੀਜ਼ਾਂ ਦੇ ਉੱਪਰ ਹੈ ਜਿਹੜਾ ਧਿਆਨ ਦੇਈਏ।
ਤੁਸੀਂ ਸਾਨੂੰ ਸਮਾਂ ਦਿੱਤਾ ਜੀ, ਬਹੁਤ ਬਹੁਤ ਧੰਨਵਾਦ।